ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ ਲਾਈਵ ਫਾਜ਼ਿਲਕਾ ਚੌਵੀ। ਇੱਕ ਮੁੱਦਾ ਬੜੇ ਚਿਰ ਤੋਂ ਭਖਿਆ, ਜੋ ਕਿ ਮਹਾ ਅਭਿਸ਼ੇਕ ਚਰਚ ਔਰ ਪਿੰਡ ਫੱਤੂਵਾਲਾ ਦੇ ਵਿਚਕਾਰ ਚੱਲ ਰਿਹਾ ਹੈ, ਜੋ ਕਿ ਪਾਸਟਰ ਰਣਜੀਤ ਸਿੰਘ ਸੰਧੂ ਹਨ, ਉਹਨਾਂ ਦੀ ਗੱਡੀ ਨੂੰ ਪਿੰਡ ਫੱਤੂਵਾਲਾ ਦੇ ਵਿੱਚ ਤੋੜਿਆ ਗਿਆ ਔਰ ਉਹਨਾਂ ਦੇ ਮੁਤਾਬਕ ਬੱਤੀ ਲੱਖ ਚਾਲੀ ਹਜ਼ਾਰ ਰੁਪਏ ਲੁੱਟੇ ਗਏ। ਇੱਕ ਬੰਦੇ ਦੀ ਪਛਾਣ ਵੀ ਕੀਤੀ ਗਈ। ਪਿਛਲੇ ਦਿਨਾਂ ਦੇ ਵਿੱਚ ਸਤਾਰਾਂ ਅਗਸਤ ਨੂੰ ਮਹਾ ਅਭਿਸ਼ੇਕ ਚਰਚ ਲਾਧੂਕਾ ਵੱਲੋਂ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ, ਜਿਹਦੇ 'ਚ ਚੇਤਾਵਨੀ ਦਿੱਤੀ, ਅਗਰ ਜੇ ਦੋਸ਼ੀਆਂ ਨੂੰ ਨਾ ਪਕੜਿਆ ਗਿਆ ਤਾਂ ਅਸੀਂ ਸੜਕਾਂ ਤੇ ਉਤਰਾਂਗੇ, ਰੋਡ ਜਾਮ ਕਰਾਂਗੇ। ਇਸ ਦੇ ਸਬੰਧ ਵਿੱਚ ਪੁਲਿਸ ਨੇ ਨੋਟਿਸ ਲੈ ਕੇ ਉਹਨਾਂ ਨਾਲ ਗੱਲਬਾਤ ਕੀਤੀ, ਪਾਸਟਰ ਰਣਜੀਤ ਸਿੰਘ ਸੰਧੂ ਨਾਲ, ਕਿ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਅਸੀਂ ਕਰਾਂਗੇ। ਔਰ ਅੱਜ ਫਿਰ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਰਣਜੀਤ ਸਿੰਘ ਪਾਸਟਰ ਸੰਧੂ ਵੱਲੋਂ, ਮਹਾ ਅਭਿਸ਼ੇਕ ਚਰਚ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ। ਉਹਨਾਂ ਨੇ ਕਿਹਾ ਕਿ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਨਹੀਂ ਕੀਤੀ, ਇੱਕ ਛੋਟਾ ਮੋਟਾ ਜਿਹਾ ਪਰਚਾ ਕਰਕੇ ਸੱਤ ਪੰਜਾਂ ਦੀ ਜ਼ਮਾਨਤਾਂ ਦੇ ਕੇ ਰਫਾ ਦਫਾ ਕਰਤਾ। ਤਾਂ ਅਸੀਂ ਅੱਜ ਫਿਰ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਚੌਵੀ ਅਗਸਤ ਨੂੰ ਔਰ ਪੱਚੀ ਅਗਸਤ ਕੱਲ ਦਿਨ ਐਤਵਾਰ ਨੂੰ ਅਸੀਂ ਰੋਡ ਜਾਮ ਕਰਾਂਗੇ, ਸੜਕਾਂ ਜਾਮ ਕਰਾਂਗੇ, ਜੇਕਰ ਸਾਡੀ ਬਣਦੀ ਕਾਰਵਾਈ ਨਾ ਕੀਤੀ ਗਈ, ਦੋਸ਼ੀਆਂ ਦੇ ਖਿਲਾਫ ਕਾਨੂੰਨੀ ਬਣਦੀ ਕਾਰਵਾਈ ਨਾ ਕੀਤੀ ਗਈ। ਅੱਜ ਇੱਕ ਫਿਰ ਪ੍ਰੈਸ ਕਾਨਫਰੰਸ ਹੋਈ ਹੈ ਮਹਾ ਅਭਿਸ਼ੇਕ ਚਰਚ ਪਿੰਡ ਲਾਧੂਕਾ, ਜੋ ਕਿ ਨਾਲ ਲੱਗਦੀ ਹੈ। ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ ਮਹਾ ਅਭਿਸ਼ੇਕ ਚਰਚ ਪਿੰਡ ਲਾਧੂਕਾ ਦੀ live press conference.
Hallelujah, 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 hallelujah. ਪ੍ਰਭੂ ਯਿਸੂ ਮਸੀਹ ਕੀ ਜੈ। ਪ੍ਰਭੂ ਯਿਸੂ ਮਸੀਹ ਕੀ ਜੈ।
ਸਰ, ਅਸੀਂ ਪਹਿਲਾਂ ਆਏ ਸੀਗੇ ਡੇਢ
ਮਸੀਹ ਕੀ ਜੈ। ਹਾਲੇਲੂਇਆ, ਹਾਲੇਲੂਇਆ।
ਜਦੋਂ ਪਿੰਡ ਵਾਲਿਆਂ ਨੇ ਕੁਝ ਬਾਈਟਾਂ ਦਿੱਤੀਆਂ ਸੀ ਕਿ ਬਈ ਬੱਤੀ ਲੱਖ ਚਾਲੀ ਹਜ਼ਾਰ ਵਾਲਾ ਇਹ ਫਰਾਡ ਹੈ, ਵੀ ਇਹਦੇ ਵਿੱਚ ਇਹ ਸਾਨੂੰ ਹਜ਼ਮ ਨਹੀਂ ਹੋ ਰਿਹਾ, ਇਹ ਸਰਾਸਰ ਗੱਲ ਝੂਠ ਹੈ।
ਹੂੰ ਹੂੰ ਹੂੰ।
ਤੁਹਾਡੇ ਕੋਲ ਉਸ ਵਿਸ਼ੇ ਤੇ ਬੱਤੀ ਲੱਖ ਚਾਲੀ ਹਜ਼ਾਰ ਦੀ ਪੇਮੈਂਟ ਕੱਲੀ ਇੱਕੇ ਦੇ ਅਕਾਊਂਟ 'ਚ ਆਈ, ਕਿਵੇਂ ਇਕੱਠੀ ਕੀਤੀ, ਤਾਂ ਉਸ ਬਾਰੇ ਤੁਹਾਡਾ ਕੀ ਕਹਿਣਾ ਚਾਹੁੰਦਾ?
ਹੂੰ।
ਅਜੇ ਵੀ ਉਹ ਪਿੰਡ ਵਾਲੇ ਕਹਿ ਰਹੇ ਨੇ, ਫੱਤੂ ਵਾਲੇ ਪਿੰਡ ਵਾਲੇ, ਕਿ ਬਈ ਇਹ ਕੋਰਾ ਜਿਹੜਾ ਹੈਗਾ ਝੂਠ ਹੈ।
ਸਰ- ਹਾਂਜੀ ਹਾਂਜੀ ਸਰ, ਮੈਂ ਤੁਹਾਨੂੰ ਦੱਸਣਾ ਚਾਹਨਾ, ਪਿਛਲੀ ਜਦੋਂ ਸਾਡੀ ਮੀਟਿੰਗ ਪ੍ਰਸ਼ਾਸਨ ਦੇ ਨਾਲ ਹੋਈ ਸੀਗੀ ਤਾਂ ਅਸੀਂ ਉਹਨਾਂ ਨੂੰ ਵੀ ਇਹੀ ਗੱਲ ਕਹੀ ਸੀ, ਅਸੀਂ ਤੁਹਾਨੂੰ ਪ੍ਰੂਫ ਦੇਨੇ ਆ।
ਜੀ।
ਸਾਡੇ ਕੋਲ ਇੱਥੇ ਚਾਰ ਪੰਜ ਹਜ਼ਾਰ ਪਲੱਸ ਪਬਲਿਕ ਆ ਰਹੀ ਆ ਹਰ ਸੰਡੇ, ਔਰ ਪਬਲਿਕ ਦੇ ਲਈ ਇੰਨਾ ਅਮਾਉਂਟ ਕੁਝ ਵੀ ਨਹੀਂ ਆ। ਸਾਡੇ ਕੋਲ ਫੁੱਲ ਪ੍ਰੂਫ ਹੈਗੇ ਆ। ਅਸੀਂ ਸਾਰੇ ਪ੍ਰੂਫ ਜਿਹੜੇ ਆ ਉਹ ਐਸਐਸਪੀ ਸਾਹਿਬ ਨੂੰ ਸਬਮਿਟ ਕਰਨ ਦੇ ਲਈ ਤਿਆਰ ਆ। ਅਸੀਂ ਕਹਿੰਦੇ ਆ ਕਿ ਤੁਸੀਂ ਸਾਡੇ ਤੋਂ ਪ੍ਰੂਫ ਲਵੋ, ਬਾਕੀ ਇਨਵੈਸਟੀਗੇਸ਼ਨ ਕਰੋ ਤੁਸੀਂ। ਅਸੀਂ ਉਹ ਪੇਮੈਂਟ ਦੇ ਪ੍ਰਤੀ ਕਾਹਲੇ ਨਹੀਂ ਪੈ ਰਹੇ। ਅਸੀਂ ਉਹਨਾਂ ਨੂੰ ਮੌਕਾ ਦਿੱਤਾ ਸੀਗਾ, ਤੁਸੀਂ ਇਨਵੈਸਟੀਗੇਸ਼ਨ ਕਰੋ, ਆਪਣਾ ਵੈਰੀਫਾਈ ਕਰੋ ਤੇ ਫਿਰ ਉਹਨਾਂ ਤੇ ਕਾਰਵਾਈ ਕਰੋ। ਪਰ ਜਿਹੜਾ ਸਾਡੇ ਤੇ ਹਮਲਾ ਹੋਇਆ, ਜਾਨਲੇਵਾ ਹਮਲਾ ਹੋਇਆ, ਉਹਨਾਂ ਦੇ ਕੋਲ ਪਿਸਟਲ ਵੀ ਸੀ।
ਪ੍ਰਸ਼ਾਸਨ ਕਹਿ ਰਿਹਾ ਜੀ ਇਦਾਂ ਦਾ ਹੋ ਹੀ ਨਹੀਂ ਸਕਦਾ, ਇੰਨੀ ਗੱਡੀ ਟੁੱਟੀ ਔਰ ਤੁਹਾਡੇ ਬੰਦਿਆਂ ਨੂੰ ਕੋਈ ਸੱਟਾਂ ਨਹੀਂ ਲੱਗੀਆਂ। ਇਸ ਦਾ ਮਤਲਬ ਪ੍ਰਸ਼ਾਸਨ ਵੇਟ ਕਰ ਰਿਹਾ ਸੀਗਾ ਕਿ ਸਾਡੇ ਇੱਕ ਅੱਧੇ ਬੰਦੇ ਦੀ ਉੱਥੇ ਡੈਥ ਹੋ ਜਾਂਦੀ ਤੇ ਪ੍ਰਸ਼ਾਸਨ ਕਾਰਵਾਈ ਕਰਦਾ।
ਜੀ, ਤੁਹਾਡੇ ਨਾਲ ਜਦੋਂ ਘਟਨਾ ਵਾਪਰੀ ਹੈ, ਤੁਹਾਡੇ ਨਾਲ ਘਟਨਾ ਵਾਪਰ ਰਹੀ ਤੇ ਉਸ ਵਕਤ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਸੀ, ਪਰ ਉਹ ਐਸਐਸਪੀ ਇਹ ਕਿਵੇਂ ਕਹਿ ਸਕਦੇ ਆ ਕਿ ਭਈ ਜਿਹੜਾ ਪਿਸਟਲ ਹੈ ਬਈ ਉਹ ਬੰਦੇ ਕੋਲ ਨਹੀਂ ਹੈਗਾ?
ਹੂੰ ਹੂੰ ਹੂੰ
ਇਸ ਗੱਲ ਨੂੰ ਕਿਵੇਂ ਤੁਸੀਂ ਦੇਖਦੇ ਹੋ?
ਸਰ, ਅਸੀਂ ਕਹਿੰਦੇ ਹਾਂ ਤੁਸੀਂ ਵੈਰੀਫਾਈ ਕਰੋ, ਉਹਨਾਂ ਬੰਦਿਆਂ ਨੂੰ ਚੱਕੋ, ਤੁਸੀਂ ਆਪਣੇ ਆਪ ਤੁਹਾਨੂੰ ਕਲੀਅਰ ਹੋ ਜਾਣਾ ਹੈ, ਅਮਾਉਂਟ ਦਾ ਵੀ ਕਲੀਅਰ ਹੋ ਜਾਣਾ ਹੈ ਔਰ ਹਥਿਆਰਾਂ ਦਾ ਵੀ ਕਲੀਅਰ ਹੋ ਜਾਣਾ ਹੈ।
ਜੀ। ਤੇ ਤੁਹਾਡੇ ਕੋਲ ਕੋਈ ਉਸ ਪਿਸਟਲ ਦਾ ਵੀਡੀਓ ਜਾਂ ਕੋਈ ਕਿਸੇ ਤਰ੍ਹਾਂ ਦਾ ਹੈ ਪੱਕਾ ਪ੍ਰੂਫ, ਸਬੂਤ?
ਸਰ, ਅਸੀਂ ਆਪਣੇ ਅੱਖੀਂ ਦੇਖਿਆ ਹੈ, ਸਾਨੂੰ ਇਦਾਂ ਦਾ ਪਤਾ ਹੀ ਨਹੀਂ ਸੀ ਵੀ ਇਦਾਂ ਦੀ ਕੋਈ ਘਟਨਾ ਘਟ ਸਕਦੀ, ਨਹੀਂ ਤਾਂ ਅਸੀਂ ਵੀ ਕੋਈ ਵੀਡੀਓ ਵਗੈਰਾ ਬਣਾਉਂਦੇ। ਅਸੀਂ ਤਾਂ ਪ੍ਰਸ਼ਾਸਨ ਨੂੰ ਇਹ ਕਹਿ ਸਕਦੇ ਹਾਂ ਕਿ ਜਿੰਨੇ ਵੀ ਉਸ ਪਿੰਡ ਦੇ ਵਿੱਚ ਸੀਸੀਟੀਵੀ ਕੈਮਰੇ ਆ, ਤੁਸੀਂ ਸਾਰਿਆਂ ਦੀ ਰਿਕਾਰਡਿੰਗ ਕਢਵਾਓ ਔਰ ਚੈੱਕ ਕਰੋ ਉਹਨਾਂ ਨੂੰ, ਔਰ ਬਣਦੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਉਹਨਾਂ ਦੇ ਉੱਪਰ।
ਸਰ, ਬੱਤੀ ਲੱਖ ਚਾਲੀ ਹਜ਼ਾਰ ਰੁਪਏ ਇੰਨੀ ਅਮਾਉਂਟ ਲੈ ਕੇ ਤੁਸੀਂ ਚੱਲੇ ਸੀ।
ਹਾਂਜੀ
ਸਰ, ਉਹਨਾਂ ਨੂੰ ਕਿਵੇਂ ਪਤਾ ਸੀਗਾ ਵੀ ਤੁਸੀਂ ਅਮਾਉਂਟ ਲੈ ਕੇ ਚੱਲੇ ਹੋ?
ਸਰ, ਜਿੱਥੋਂ ਤੱਕ ਸਾਨੂੰ ਲੱਗ ਰਿਹਾ ਹੈ ਕਿ ਹੁਣ ਜਿੱਦਾਂ ਜਿੱਦਾਂ ਟਾਈਮ ਬੀਤਦਾ ਜਾਂਦਾ ਆ, ਅਸੀਂ ਇਹ ਅਮਾਉਂਟ ਜਿਹੜੀ ਹੈ ਜ਼ਮੀਨ ਵਾਲਿਆਂ ਨੂੰ ਦੇਣੀ ਸੀ, ਜਿਹੜੇ ਚਾਰ ਹਿੱਸੇਦਾਰ ਸੀਗੇ, ਜਿਨ੍ਹਾਂ ਵਿੱਚੋਂ ਤਿੰਨ ਦੇ ਦਾ ਸਾਈਨ ਆਪਣੇ ਕੋਲ ਹੈਗੇ ਸੀ। ਉਹਨਾਂ ਦੀ ਬੇਟੀ ਜਿਹੜੀ ਆ ਉਹ ਵਿਆਹੀ ਹੋਈ ਸੀ ਔਰ ਉਹਨਾਂ ਦੀ ਜ਼ਿੰਮੇਵਾਰੀ ਇਹਨਾਂ ਤਿੰਨ ਬੰਦਿਆਂ ਨੇ ਉਠਾਈ ਸੀ। ਸਿਰਫ ਜ਼ਮੀਨ ਵਾਲਿਆਂ ਨੂੰ ਪਤਾ ਸੀਗਾ ਕਿ ਅੱਜ ਸਾਨੂੰ ਪੇਮੈਂਟ ਮਿਲਣੀ ਆ, ਔਰ ਉਹਨਾਂ ਦਾ ਇੱਕ ਬੇਟਾ ਅੱਜ ਵੀ ਆਪਣੇ ਨਾਲ ਸਹਿਮਤ ਆ। ਮਾਤਾ ਔਰ ਉਹਨਾਂ ਦਾ ਛੋਟਾ ਬੇਟਾ ਜਿਹੜਾ ਆ ਉਹ ਐਂਟੀ ਪਾਰਟੀ ਦੇ ਨਾਲ ਅਸੀਂ ਉਹਨਾਂ ਨੂੰ ਦੇਖਿਆ ਆ। ਹੋ ਸਕਦਾ ਉਹਨਾਂ ਨੇ ਹੀ ਜਾਣਕਾਰੀ ਦਿੱਤੀ ਹੋਵੇ ਔਰ ਉਹਨਾਂ ਨੇ ਹੀ ਇਹ ਸਾਰੀ ਘਟਨਾ ਘਟਾਈ ਹੋਵੇ।
ਸਰ, ਪੁਲਿਸ ਨੇ ਬੱਬੂ ਨੂੰ ਅਰੈਸਟ ਕੀਤਾ ਸੀਗਾ, ਉਹਦੇ ਕੋਲ ਵੈਪਨ ਜਿਹੜਾ ਆਪਣਾ ਨਹੀਂ ਕਰਾ, ਉਹਦੇ ਬਾਰੇ ਜਾਣਕਾਰੀ ਲਈ, ਵੈਪਨ ਦੀ ਤੁਸੀਂ ਨਾਂ ਲੈ ਰਹੇ ਹੋ।
ਹੂੰ ਸਰ, ਅਸੀਂ ਖੁਦ ਦੇਖਿਆ ਆ, ਤੁਸੀਂ ਉਹਦੇ ਕੋਲੋਂ ਤੁਸੀਂ ਅਗਰ ਕਾਰਵਾਈ ਕੀਤੀ ਜਾਏਗੀ ਤਾਂ ਵੈਪਨ ਵੀ ਬਰਾਮਦ ਹੋਏਗਾ ਔਰ ਅਮਾਉਂਟ ਵੀ ਬਰਾਮਦ ਹੋਏਗਾ। ਸਰ, ਤੁਹਾਨੂੰ ਪਤਾ ਹੈ ਕਾਰਵਾਈ ਜਦੋਂ ਹੋਏਗੀ ਤਾਂ ਇਹ ਸਾਰਾ ਕੁਝ ਕਲੀਅਰ ਹੋ ਜਾਏਗਾ। ਜਦੋਂ ਵੀ ਕੋਈ ਬੰਦਾ ਇਦਾਂ ਦੀ ਘਟਨਾ ਘਟਾਉਂਦਾ ਵਾ, ਉਹ ਸਾਰੀਆਂ ਚੀਜ਼ਾਂ ਨੂੰ ਇੱਕ ਜਗ੍ਹਾ ਤੇ ਤਾਂ ਰੱਖੂਗਾ ਹੀ ਨਹੀਂ, ਉਹਨੇ ਆਪਣੇ ਆਪ ਨੂੰ ਕਲੀਅਰ ਕਰਨਾ ਹੈ। ਦੂਸਰੇ ਪਾਸੇ ਤੁਸੀਂ ਉਹਨਾਂ ਦੀਆਂ ਬਾਈਟ ਸੁਣੀਆਂ ਹੋਣੀਆਂ, ਉਹ ਕਹਿੰਦੇ ਜੀ ਸਾਡੇ ਕੋਲ ਹਥਿਆਰ ਨਹੀਂ ਹੈਗੇ। ਮੇਰੇ ਕੋਲ ਵੀਡੀਓ ਪਈਆਂ ਹੋਈਆਂ, ਮੌਕੇ ਤੇ ਜਦੋਂ ਡੀਐਸਪੀ ਗਏ ਆ, ਉੱਥੇ ਜਿਹੜੇ ਬੰਦੇ ਮੌਕੇ ਤੇ ਮੌਜੂਦ ਸੀਗੇ ਉਹਨਾਂ ਨੇ ਖੁਦ ਇਹ ਸਟੇਟਮੈਂਟ ਦਿੱਤੀ ਆ, ਉਹਨਾਂ ਦੇ ਕੋਲ ਤੇਜ਼ਧਾਰ ਹਥਿਆਰ ਸੀਗੇ, ਜਿੱਦਾਂ ਕਿ ਉਹ ਚੇਨ ਵਾਲੀ ਉਹਨਾਂ ਨੇ ਗਰਾਰੀ ਲਾਈ ਹੁੰਦੀ ਆ, ਉਹਨਾਂ ਦੇ ਕੋਲ ਕਿਰਪਾਨਾਂ ਵੀ ਸੀ, ਕਾਪੇ ਵੀ ਸੀਗੇ ਔਰ ਪਿਸਟਲ ਅਸੀਂ ਖੁਦ ਦੇਖਿਆ ਸਰ। ਔਰ ਅਸੀਂ ਦਾਅਵਾ ਕਰਦੇ ਹਾਂ, ਤੁਸੀਂ ਵੈਰੀਫਾਈ ਕਰੋ, ਅਗਰ ਬੱਬੂ ਦੇ ਕੋਲੋਂ ਪਿਸਟਲ ਨਾ ਨਿਕਲੇ ਤੇ ਫਿਰ ਤੁਸੀਂ ਸਾਨੂੰ ਕਹਿਣਾ। ਸਾਨੂੰ ਪਤਾ ਹੈ ਸਰ, ਚਾਹੇ ਉਹ ਕਿਸੇ ਦਾ ਸੀਗਾ, ਚਾਹੇ ਉਹਦੇ ਕੋਲ ਦੋ ਨੰਬਰ ਦਾ, ਪਰ ਉਹਦੇ ਕੋਲ ਪਿਸਟਲ ਸੀ, ਜਿਸ ਦੇ ਸਹਾਰੇ ਉਹਨੇ ਇੰਨਾ ਉਹਦੇ ਵਿੱਚ ਹੌਸਲਾ ਸੀਗਾ ਕਿ ਉਹਨੇ ਦਿਨ ਦਿਹਾੜੇ ਲੁੱਟ ਕੀਤੀ ਹੈ।
ਸਰ, ਪਿੰਡ ਫੱਤੂਵਾਲਾ ਦਾ ਸਰਪੰਚ ਜਿਹੜਾ ਬਲਕਾਰ ਸਿੰਘ ਹੈ, ਉਹ ਕਹਿ ਰਿਹਾ ਮੈਂ ਮੌ- ਮੌਕੇ ਤੇ ਮੌਜੂਦ ਸੀ, ਲੇਕਿਨ ਗੱਡੀ ਦੀ ਭੰਨ ਤੋੜ ਹੋਈ ਹੈ, ਜਿਹੜੀ ਅਮਾਉਂਟ ਹੈ ਉਹ ਨਹੀਂ ਲੁੱਟੀ ਗਈ।
ਹੂੰ ਸਰ, ਅਸੀਂ ਤਾਂ ਕਹਿ ਰਹੇ ਹਾਂ ਕਿ ਤੁਸੀਂ ਉੱਥੇ ਵੈਰੀਫਾਈ ਕਰੋ, ਅਗਰ ਉਹਨਾਂ ਦੇ ਬੰਦੇ ਇਹ ਗਵਾਹੀਆਂ ਭਰ ਰਹੇ ਆ, ਆਪਣੀ ਸੰਗਤ ਦੇ ਉੱਥੇ ਬੰਦੇ ਸੀਗੇ ਉਸੇ ਪਿੰਡ ਦੇ, ਜਦੋਂ ਉਹਨਾਂ ਨੂੰ ਪਤਾ ਲੱਗਾ ਸਾਡੇ ਸੰਤਾਂ ਦੀ ਗੱਡੀ ਤੇ ਅਟੈਕ ਹੋਇਆ, ਅਸੀਂ ਤਾਂ ਗੱਡੀ ਭਜਾ ਕੇ ਉੱਥੋਂ ਜਾਨ ਬਚਾਈ, ਪਰ ਸਾਡੀ ਸੰਗਤ ਵਾਲੇ ਉਸ ਜਗ੍ਹਾ ਤੇ ਬਾਹਰ ਨਿਕਲੇ, ਜਿਨ੍ਹਾਂ ਨੇ ਲੋਕਾਂ ਨੂੰ ਭੱਜਦਿਆਂ ਜਾਂਦਿਆਂ ਦੇਖਿਆ, ਜਿਨ੍ਹਾਂ ਨੇ ਉਹਨਾਂ ਨੂੰ ਵੈਰੀਫਾਈ ਵੀ ਕੀਤਾ, ਜਿਨ੍ਹਾਂ ਨੇ ਉਹਨਾਂ ਦੇ ਹੱਥ ਦੇ ਵਿੱਚ ਬੈਗ ਵੀ ਦੇਖਿਆ। ਸਾਡੇ ਆਪਣੇ ਬੰਦੇ ਹੈਗੇ, ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਤੁਸੀਂ ਉਹਨਾਂ ਦੇ ਬਿਆਨ ਕਿਉਂ ਨਹੀਂ ਲੈਂਦੇ? ਇਹ ਇੱਕ ਤਰਫਾ ਕਾਰਵਾਈ ਕੀਤੀ ਜਾ ਰਹੀ ਆ ਕਿ ਉਹਨਾਂ ਦਾ ਪੱਖਬਾਜ਼ੀ ਕੀਤੀ ਜਾ ਰਹੀ ਆ ਔਰ ਇਸ ਮਾਮਲੇ ਨੂੰ ਜਿਹੜਾ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ।
ਸਰ, ਇਹ ਵਜ੍ਹਾ ਰੰਜਿਸ਼ ਕੀ ਸੀ, ਕਿਉਂ ਨਾ ਗੱਡੀ ਤੇ ਹਮਲਾ ਕੀਤਾ ਜੀ?
ਸਰ ਜੀ, ਵਜ੍ਹਾ ਤਾਂ ਪੇਮੈਂਟ ਹੀ ਹੋ ਸਕਦੀ ਹੈ।
ਕਿਉਂਕਿ ਜਿੱਦਾਂ ਸਾਡਾ ਜ਼ਮੀਨ ਵਾਲਿਆਂ ਦੇ ਨਾਲ ਚੱਲ ਰਿਹਾ ਸੀਗਾ, ਪਤਾ ਸਿਰਫ ਉਹਨਾਂ ਨੂੰ ਹੀ ਸੀਗਾ। ਔਰ ਤੁਸੀਂ ਪਿੰਡ ਦੇ ਵਿੱਚੋਂ ਜਾਂ ਨਾਲ ਨੇੜੇ ਦੇ ਪਿੰਡਾਂ ਤੋਂ ਪਤਾ ਕਰ ਸਕਦੇ ਆ, ਬੱਬੂ ਜਾਂ ਉਸਦੇ ਨਾਲ ਜਿੰਨੇ ਵੀ ਮੁੰਡੇ ਹੈਗੇ ਆ, ਉਹ ਕਹਿੰਦੇ ਜੀ ਇਹਨਾਂ ਦਾ ਕਰੈਕਟਰ ਹੀ ਇਦਾਂ ਦਾ ਹੈ, ਇਹ ਪਹਿਲੀ ਘਟਨਾ ਨਹੀਂ ਆ। ਤੁਸੀਂ ਪਿੰਡ ਦੇ ਵਿੱਚੋਂ ਵੈਰੀਫਾਈ ਕਰੋ, ਪਤਾ ਨਹੀਂ ਕਿੰਨੀਆਂ ਘਟਨਾਵਾਂ ਦੇ ਵਿੱਚ ਬੱਬੂ ਦਾ ਨਾਮ ਜਿਹੜਾ ਆਉਂਦਾ ਹੈ ਔਰ ਇਹ ਇਦਾਂ ਦੀ ਲੁੱਟ ਖੋਹ ਦੇ ਵਿੱਚ ਪਹਿਲੇ ਨੰਬਰ ਤੇ ਹੁੰਦਾ ਹੈ।
ਸਰ, ਇੱਕ ਹੋਰ ਸਵਾਲ ਹੈ ਜੀ, ਮਤਲਬ ਇੰਨੀ ਅਮਾਉਂਟ ਤੁਸੀਂ ਕਿਉਂ ਲਿਜਾ ਰਹੇ ਸੀ, ਬੱਤੀ ਲੱਖ ਚਾਲੀ ਹਜ਼ਾਰ ਰੁਪਏ ਗੱਡੀ ਦੇ ਵਿੱਚ?
ਹਾਂਜੀ ਸਰ, ਅਸੀਂ ਅਮਾਉਂਟ ਉਸ ਦਿਨ ਇਹਨਾਂ ਨੂੰ ਦੇਣੀ ਸੀਗੀ ਜ਼ਮੀਨ ਵਾਲਿਆਂ ਨੂੰ, ਔਰ ਇਹਨਾਂ ਨੇ ਕਿਹਾ ਸੀਗਾ ਕਿ ਸਾਨੂੰ ਕੈਸ਼ ਪੇਮੈਂਟ ਚਾਹੀਦੀ ਹੈ, ਜਿਹੜੀ ਰਜਿਸਟਰੀ ਸੀਗੀ ਜ਼ਮੀਨ ਦੀ।
ਯਾਨੀ ਰਜਿਸਟਰੀ ਸੀ ਕੀ ਸੀ ਤਰੀਕ ਸਰ ਜਿਹੜੀ ਸੀ ਰਜਿਸਟਰੀ
ਸਰ, ਰਜਿਸਟਰੀ ਦੀ ਤਰੀਕ ਵੈਸੇ ਤਾਂ ਸਾਡਾ ਦਸੰਬਰ ਦੇ ਵਿੱਚ ਬਾਰ੍ਹਵਾਂ ਮਹੀਨਾ ਜਿਹੜਾ ਆ ਨਾ, ਉਹ ਉਹਦੀ ਪੰਜ ਤਰੀਕ ਸੀਗੀ, ਪਰ ਸਾਡੇ ਕੋਲ ਅਮਾਉਂਟ ਸੀ, ਇਹਨਾਂ ਨਾਲ ਸਾਡੀ ਗੱਲਬਾਤ ਹੋ ਗਈ, ਇਹ ਸਹਿਮਤ ਸੀਗੇ ਕਿ ਤੁਸੀਂ ਸਾਨੂੰ ਪੇਮੈਂਟ ਦਿਓ ਔਰ ਅਸੀਂ ਰਜਿਸਟਰੀ ਕਰਕੇ ਦੇਣ ਦੇ ਲਈ ਤਿਆਰ ਹਾਂ, ਔਰ ਸਮੇਂ ਤੋਂ ਪਹਿਲਾਂ।
ਸਮੇਂ ਤੋਂ ਪਹਿਲਾਂ।
ਔਰ ਉਸ ਦਿਨ ਮੌਕੇ ਦੇ ਉੱਤੇ ਹੁਣ ਸਾਨੂੰ ਡਾਊਟ ਹੋ ਰਿਹਾ ਹੈ, ਇੱਕ ਬ੍ਰਦਰ ਜਿਹੜਾ ਉਹਨਾਂ ਦਾ ਬੇਟਾ ਹੈਗਾ, ਉਹ ਸਾਡੇ ਨਾਲ ਸਹਿਮਤ ਸੀ, ਉਸ ਦਿਨ ਮੌਜੂਦ ਸੀਗਾ। ਉਹ ਕਹਿ ਰਿਹਾ ਸੀਗਾ ਤੁਸੀਂ ਮੇਰੀ ਪੇਮੈਂਟ ਮੈਨੂੰ ਦੇ ਜਾਓ ਔਰ ਦੂਜਿਆਂ ਦੀ ਜਿਹੜੀ ਜਦੋਂ ਆਉਣਗੇ ਦੇਣਗੇ। ਸੀਗਾ ਅਸੀਂ ਇਦਾਂ ਨਹੀਂ ਕਰ ਸਕਦੇ ਕਿ ਤਿੰਨੇ ਇਕੱਠੇ ਹੋਣਗੇ, ਪੇਮੈਂਟ ਅਸੀਂ ਫਿਰ ਦੇ ਸਕਦੇ ਹਾਂ। ਬੰਦੇ ਮੌਕੇ ਤੇ ਆਏ ਨਹੀਂ ਆ। ਇਸ ਦਾ ਮਤਲਬ ਉਹਨਾਂ ਨੂੰ ਪਤਾ ਸੀਗਾ ਕਿ ਇਹਨਾਂ ਦੇ ਕੋਲ ਅਮਾਉਂਟ ਆ, ਪਤਾ ਨਹੀਂ ਉਹ ਕਿੱਥੋਂ ਸਾਡਾ ਪਿੱਛਾ ਕਰ ਰਹੇ ਹੋਣਗੇ ਤੇ ਉਹਨਾਂ ਨੇ ਹੀ ਹੋ ਸਕਦਾ ਇਹ ਕਾਰਵਾਈ ਕਰਵਾਈ ਹੋਵੇ। ਔਰ ਸਾਨੂੰ ਜਿੱਥੋਂ ਤੱਕ ਡਾਊਟ ਆ, ਛੋਟਾ ਬੇਟਾ ਜਿਹੜਾ ਉਹਨਾਂ ਦਾ ਆ, ਉਹ ਉਸ ਦਿਨ ਉਸ ਘਟਨਾ ਦੇ ਵਿੱਚ ਵੀ ਮੌਜੂਦ ਸੀਗਾ। ਔਰ ਇਹ ਤੁਸੀਂ ਜਦੋਂ ਕਾਰਵਾਈ ਹੋਏਗੀ ਤਾਂ ਸਾਰਾ ਕੁਝ ਸਪਸ਼ਟ ਹੋ ਜਾਏਗਾ।
ਮਾਤਾ ਦਾ ਬੇਟਾ ਅੱਜ ਹੈ ਮੌਜੂਦ ਆਪਣੇ?
ਹਾਂਜੀ ਹਾਂਜੀ, ਬੇਟਾ ਮੌਜੂਦ ਹੈ, ਤੁਸੀਂ ਪੁੱਛ ਸਕਦੇ ਹੋ।
ਤੇ ਪ੍ਰਧਾਨ ਸਤਨਾਮ ਸਿੰਘ ਜੀ, ਪਿਛਲੀ ਵਾਰੀ ਤੁਸੀਂ ਕਿਹਾ ਸੀ ਸਾਡੀ ਰਜਿਸਟਰੀ ਸੋਲਾਂ ਤਰੀਕ ਦੀ ਤੇ ਅਸੀਂ ਪੇਮੈਂਟ ਚੌਦਾਂ ਨੂੰ ਦੇਣੀ ਸੀ, ਤੇ ਜਿਹੜਾ ਸਰ ਕਹਿ ਰਿਹਾ ਵੀ ਸਾਡੀ ਬਾਰ੍ਹਵੇਂ ਮਹੀਨੇ ਦੀ ਡੇਟ ਹੈ।
ਹਾਂਜੀ ਸਰ ਜੀ। ਨਹੀਂ, ਡੇਟ ਬਾਰ੍ਹਵੇਂ ਮਹੀਨੇ ਦੀ ਪੰਜ ਤਰੀਕ ਨੂੰ ਹੀ ਸੀ, ਪਰ ਸਾਡਾ ਟਾਈਮ ਇਹਨਾਂ ਨਾਲ, ਅਸੀਂ ਇਹਨਾਂ ਨਾਲ ਟਾਈਮ ਫਿਕਸ ਕੀਤਾ ਸੀ ਚੌਦਾਂ ਅਗਸਤ ਨੂੰ ਜੀ।
ਜੀ। ਇਨਸਾਨੀਅਤ ਨਾਲ ਤੇ ਤੁਸੀਂ ਬੈਠੇ ਹੋਗੇ ਪਹਿਲਾਂ।
ਹਾਂਜੀ ਹਾਂਜੀ, ਇੱਥੇ ਸਭ ਸ਼ਹਿਰ ਸਭ ਨੂੰ ਪਤਾ ਸੀ, ਉਹਨਾਂ ਨੂੰ ਪਤਾ ਸੀ, ਉਹਨਾਂ ਦੇ ਘਰੇ ਵੀ ਜਾ ਕੇ ਉਹਨਾਂ ਦਾ ਟਾਈਮ ਫਿਕਸ ਕੀਤਾ ਸੀ ਹੋਇਆ ਸੀ।
ਜੀ।
ਤੁਸੀਂ ਉਹਨਾਂ ਦੇ ਬੇਟੇ ਤੋਂ ਵੈਰੀਫਾਈ ਕਰ ਸਕਦੇ ਹੋ ਸਰ, ਉਹ ਬੇਟਾ ਉਹਨਾਂ ਦਾ ਬੈਠਾ ਹੋਇਆ।
ਹਾਂਜੀ ਸਰ ਜੀ, ਅੱਜ ਦੀ ਤੁਸੀਂ ਕਾਨਫਰੰਸ ਕਿਸ ਵਿਸ਼ੇ ਤੇ, ਕਿਸ ਮੁੱਦੇ ਤੇ, ਤੇ ਇਸ ਮੁੱਦੇ ਨੂੰ ਕਿੰਨਾ ਕੁ ਸਮਾਂ ਹੋ ਗਿਆ, ਕੀ ਕਹਿਣਾ ਚਾਹੁੰਦੇ?
ਸਰ, ਸਭ ਤੋਂ ਪਹਿਲਾਂ ਤਾਂ ਅਸੀਂ ਮੀਡੀਆ ਦਾ ਔਰ ਸਾਰੇ ਪੱਤਰਕਾਰ ਭਰਾਵਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਸਾਡੀ ਆਵਾਜ਼ ਨੂੰ ਪ੍ਰਸ਼ਾਸਨ ਤੱਕ ਔਰ ਲੋਕਾਂ ਤੱਕ ਪਹੁੰਚਾਉਂਦੇ ਆ। ਪਰ ਮੁੱਦਾ ਸਰ, ਜਿੱਦਾਂ ਤੁਹਾਨੂੰ ਪਤਾ ਹੀ ਹੈ, ਕੁਝ ਦਿਨ ਪਹਿਲਾਂ ਵੀ ਮੇਰੀ ਟੀਮ ਦੇ ਵੱਲੋਂ ਕਾਨਫਰੰਸ ਕੀਤੀ ਗਈ ਸੀਗੀ। ਪਿਛਲੇ ਦਿਨਾਂ ਦੇ ਵਿੱਚ ਇੱਕ ਇਨਸੀਡੈਂਸ ਹੋਇਆ ਸੀਗਾ, ਮੈਂ ਆਪਣੀ ਟੀਮ ਦੇ ਨਾਲ ਜਾ ਰਿਹਾ ਸੀਗਾ ਫੱਤੂ ਵਾਲੇ ਪਿੰਡ ਦੇ ਵਿੱਚ ਔਰ ਮੇਰੇ ਕੋਲ ਕੁਝ ਚਰਚ ਦੀ ਜ਼ਮੀਨ ਦੇ ਲਈ ਰਜਿਸਟਰੀ ਦੇ ਲਈ ਪੈਸੇ ਸੀਗੇ। ਔਰ ਜਦੋਂ ਹੀ ਅਸੀਂ ਉਸ ਪਿੰਡ ਦੇ ਵਿੱਚ ਪਹੁੰਚੇ ਹਾਂ ਤਾਂ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਜਿਹੜਾ ਆ ਉਸ ਜਗ੍ਹਾ ਦੇ ਉੱਪਰ ਅਟੈਕ ਕਰ ਦਿੱਤਾ ਗਿਆ, ਜਿਸ ਦੀ ਅਸੀਂ ਸੂਚਨਾ ਜਿਹੜੀ ਆ ਉਸ ਟਾਈਮ ਅਸੀਂ ਫਾਜ਼ਿਲਕਾ ਐਸਐਸਪੀ ਨੂੰ ਵੀ ਦਿੱਤੀ ਸੀਗੀ, ਅਸੀਂ ਜਲਾਲਾਬਾਦ ਦੇ ਐਸਐਚਓ ਸਾਹਿਬ ਨੂੰ ਵੀ ਦਿੱਤੀ ਸੀ ਕਿ ਜਿਹੜੇ ਮੌਕੇ ਤੇ ਪਹੁੰਚ ਕੇ ਜਿਨ੍ਹਾਂ ਨੇ ਸਾਰਾ ਜਿਹੜਾ ਆ ਮੌਕੇ ਦੇ ਉੱਪਰ ਸਾਰੀ ਲੋਕੇਸ਼ਨ ਨੂੰ ਚੈੱਕ ਕੀਤਾ ਸੀਗਾ, ਜਿੰਨੇ ਮੌਕੇ ਦੇ ਗਵਾਹ ਸੀਗੇ ਉਹਨਾਂ ਤੋਂ ਇਨਫੋਰਮੇਸ਼ਨ ਲਈ ਸੀਗੀ ਔਰ ਜੋ ਵੀ ਅਸੀਂ ਐਫ ਆਈ ਆਰ ਵਗੈਰਾ ਕਰਵਾਈ ਸੀਗੀ ਔਰ ਅਸੀਂ ਚਾਹੁੰਦੇ ਸੀਗੇ ਕਿ ਉਹਨਾਂ ਬੰਦਿਆਂ ਦੇ ਉੱਪਰ ਕਾਰਵਾਈ ਹੋਏ, ਪਰ ਉਹ ਕਾਰਵਾਈ ਹੋਈ ਨਹੀਂ ਆ। ਅਸੀਂ ਪਿਛਲੀ ਜੋ ਕਾਨਫਰੰਸ ਕੀਤੀ ਸੀ, ਉਹਦੇ ਵਿੱਚ ਮੇਰੀ ਟੀਮ ਦੇ ਵੱਲੋਂ ਜੋ ਆ ਪ੍ਰਸ਼ਾਸਨ ਨੂੰ ਕਿਹਾ ਗਿਆ ਸੀਗਾ ਕਿ ਅਗਰ ਤੁਸੀਂ ਕਾਰਵਾਈ ਨਹੀਂ ਕਰੋਗੇ ਤਾਂ ਅਸੀਂ ਰੋਡ ਜਾਮ ਕਰਾਂਗੇ। ਪਰ ਜਿੱਦਾਂ ਹੀ ਅਸੀਂ ਮੀਡੀਆ ਦੇ ਵਿੱਚ ਆਏ ਸੀਗੇ ਤੇ ਨਾਲ ਦੀ ਨਾਲ ਹੀ ਐਸਐਸਪੀ ਸਾਹਿਬ ਦੇ ਵੱਲੋਂ ਆਪਣੇ ਐਸਐਚਓ ਨੂੰ ਔਰ ਕੁਝ ਮੁਲਾਜ਼ਮਾਂ ਨੂੰ ਸਾਡੇ ਨਾਲ ਜਿਹੜਾ ਇਹ ਰਾਬਤਾ ਕਾਇਮ ਕਰਨ ਦੇ ਲਈ ਭੇਜਿਆ ਗਿਆ ਸੀਗਾ। ਪਿਛਲੇ ਸੰਡੇ ਸਾਡੀ ਉਹਨਾਂ ਨਾਲ ਗੱਲਬਾਤ ਹੋਈ ਸੀ ਔਰ ਉਹਨਾਂ ਨੇ ਇੱਕ ਦਿਨ ਦਾ ਸਮਾਂ ਮੰਗਿਆ ਸੀਗਾ ਕਿ ਅਸੀਂ ਉਹਨਾਂ ਦੇ ਉੱਪਰ ਕਾਰਵਾਈ ਕਰਾਂਗੇ ਔਰ ਬੰਦਿਆਂ ਨੂੰ ਅਰੈਸਟ ਵੀ ਕਰਾਂਗੇ। ਪਰ ਅੱਜ ਇੱਕ ਹਫ਼ਤਾ ਹੋ ਚੱਲਿਆ ਸਰ, ਉਹਨਾਂ ਦੇ ਉੱਪਰ ਕੋਈ ਵੀ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ ਗਈ ਔਰ ਪੁਲਿਸ ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਦੇ ਕਰਕੇ ਇਹ ਮੁੱਦਾ ਜਿਹੜਾ ਹੈ ਧਾਰਮਿਕ ਹੁੰਦਾ ਜਾ ਰਿਹਾ ਹੈ, ਉਹ ਬੰਦਿਆਂ ਨੂੰ ਹੋਰ ਢਿੱਲ ਮਿਲਦੀ ਜਾ ਰਹੀ ਆ। ਅੱਜ ਮੈਂ ਤੁਹਾਨੂੰ ਕੁਝ ਐਵੀਡੈਂਸ, ਕੁਝ ਪ੍ਰੂਫ ਜਿਹੜੇ ਆ ਉਹ ਤੁਹਾਨੂੰ ਮੈਂ ਦਿਖਾਵਾਂਗਾ ਇਸ ਜਗ੍ਹਾ ਤੇ ਕਿ ਪੁਲਿਸ ਦੇ ਵੱਲੋਂ ਜਦੋਂ ਕਾਰਵਾਈ ਨਹੀਂ ਕੀਤੀ ਗਈ ਤਾਂ ਉਹਨਾਂ ਲੋਕਾਂ ਦੇ ਹੌਸਲੇ ਹੋਰ ਬੁਲੰਦ ਹੋ ਗਏ ਔਰ ਉਹਨਾਂ ਨੇ ਇੱਕ ਇਸ ਮੁੱਦੇ ਨੂੰ ਧਾਰਮਿਕ ਮੁੱਦੇ ਦੇ ਵਿੱਚ ਕਨਵਰਟ ਕਰ ਦਿੱਤਾ, ਜਿਹੜੇ ਸਾਡੇ ਧਰਮ ਦੇ ਖਿਲਾਫ ਉਂਗਲਾਂ ਚੱਕ ਰਹੇ ਆ। ਤੁਹਾਨੂੰ ਪਤਾ ਉਹਨਾਂ ਇੱਕ ਧਾਰਮਿਕ ਆਗੂ ਨੂੰ ਵੀ ਟਾਰਗੇਟ ਕੀਤਾ ਸੀਗਾ ਔਰ ਜੋ ਅਸੀਂ ਚਾਹੁੰਦੇ ਸੀਗੇ, ਕਿਉਂਕਿ ਅਸੀਂ ਮੌਕੇ ਦੇ ਉੱਪਰ ਦੇਖਿਆ ਸਾਡੇ ਕੋਲ ਜੋ ਅਮਾਉਂਟ ਸੀਗਾ ਉਹ ਵੀ ਖੋਹ ਲਿਆ ਗਿਆ ਔਰ ਉਹਨਾਂ ਬੰਦਿਆਂ ਦੇ ਕੋਲ ਤੇਜ਼ਧਾਰ ਹਥਿਆਰ ਸੀਗੇ। ਔਰ ਇੱਕ ਬੰਦਾ ਜਿਹੜਾ ਮੇਨ ਸਾਡੀ ਧਿਆਨ ਦੇ ਵਿੱਚ ਆਇਆ ਸੀਗਾ, ਬੱਬੂ ਸਿੰਘ ਸਨ of Pritam Singh, ਉਹਦੇ ਕੋਲ ਇੱਕ ਪਿਸਟਲ ਵੀ ਸੀਗਾ। ਜੋ ਸਾਡੇ ਬਿਆਨਾਂ ਨੂੰ ਇਹਨਾਂ ਨੇ ਦਰਜ ਕੀਤਾ, ਸਾਡੇ ਬੰਦਿਆਂ ਦੀ ਕੰਡੀਸ਼ਨ ਵੀ ਦੇਖੀ, ਗੱਡੀ ਦੀ ਕੰਡੀਸ਼ਨ ਵੀ ਦੇਖੀ, ਪਰ ਉਹਦੇ ਅਕੋਰਡਿੰਗ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ।
ਤੇ ਜੀ ਸਰ, ਜਿਹੜੇ ਇੱਕ ਪ੍ਰਿੰਟ ਮੀਡੀਆ ਦੇ ਵਿੱਚ ਮਤਲਬ ਇੱਕ ਉਹਨਾਂ ਨਿਊਜ਼ ਲਾਈ ਸੀ ਵੀ ਅਸੀਂ ਕਾਰਵਾਈ ਕਰ ਚੁੱਕੇ ਆ, ਉਹਨਾਂ ਤੇ ਅਸੀਂ ਧਾਰਾਵਾਂ ਲਾ ਚੁੱਕੇ ਆ, ਕੀ ਉਸ ਕਾਰਵਾਈ ਤੇ ਆਪਾਂ ਨੂੰ ਕੋਈ ਸੰਤੁਸ਼ਟੀ?
ਹੂੰ ਸਰ ਅਸੀਂ ਬਿਲਕੁਲ ਵੀ ਸੰਤੁਸ਼ਟ ਨਹੀਂ ਆ। ਉਹ ਜਿੰਨੀਆਂ ਵੀ ਧਾਰਾਵਾਂ ਲਗਾਈਆਂ ਉਹ ਬਿਲਕੁਲ ਸਿੰਪਲ ਆ, ਸੱਤ ਇਕਵੰਜਾ ਦੀ ਬਣਾ ਕੇ ਉਹਨਾਂ ਮਾਮੂਲੀ ਲੜਾਈ ਬਣਾ ਕੇ ਇਸ ਕੰਮ ਨੂੰ ਜਿਹੜਾ ਆ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਜਾਂ ਤਾਂ ਪ੍ਰਸ਼ਾਸਨ ਦੇ ਉੱਪਰ ਕਿਸੇ ਤਰ੍ਹਾਂ ਦਾ ਦਬਾਅ ਬਣਾਇਆ ਜਾ ਰਿਹਾ ਜਾਂ ਕਿੱਦਾਂ ਵੀ ਹੈ, ਪਰ ਸਾਡੀ ਜਿੰਨੀ ਵੀ ਪਬਲਿਕ ਆ ਉਹ ਰੋਸ ਦੇ ਵਿੱਚ ਆ।
ਜੀ, ਜ- ਜਦੋਂ ਤੁਹਾਨੂੰ ਪ੍ਰਸ਼ਾਸਨ ਵੱਲੋਂ ਭਰੋਸਾ ਦਵਾਇਆ ਗਿਆ ਸੀ ਤਾਂ ਉਸ ਵਿਚਲੇ ਸਮੇਂ ਨੂੰ ਅੱਜ ਕਿੰਨਾ ਸਮਾਂ ਹੋ ਗਿਆ ਤੇ ਅੱਗੇ ਕੀ ਲੱਗ ਰਿਹਾ ਤੁਹਾਨੂੰ?
ਹੂੰ ਸਰ ਬਿਲਕੁਲ ਵੀ ਨਹੀਂ ਕੁਝ ਹੋਏਗਾ। ਪਿਛਲੇ ਦਿਨਾਂ ਦੇ ਵਿੱਚ ਜਿੱਦਾਂ ਹੀ ਸਾਡੇ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੋਈ ਸੀ ਤੇ ਉਹਨਾਂ ਨੇ ਇੱਕ ਦਿਨ ਦਾ ਸਮਾਂ ਮੰਗਿਆ ਸੀਗਾ ਵੀ ਅਸੀਂ ਬੰਦੇ ਅਰੈਸਟ ਕਰਾਂਗੇ, ਪਰ ਅਸੀਂ ਚਾਰ ਦਿਨ ਦੇ ਬਾਅਦ ਜਦੋਂ ਸਾਡੀ ਚਰਚ ਦੇ ਪ੍ਰਧਾਨ ਜਲਾਲਾਬਾਦ ਐਸਐਚਓ ਗੁਰਮੀਤ ਸਿੰਘ ਨੂੰ ਜਾ ਕੇ ਮਿਲੇ ਕਿ ਤੁਸੀਂ ਦੱਸੋ ਸਰ ਕੀ ਕਾਰਵਾਈ ਕੀਤੀ ਹੈ, ਤਾਂ ਉਹਨਾਂ ਨੇ ਕਿਹਾ ਜੀ ਅਸੀਂ ਛਾਪੇਮਾਰੀ ਕਰ ਰਹੇ ਹਾਂ ਪਰ ਹਾਲੇ ਤੱਕ ਕੋਈ ਵੀ ਬੰਦਾ ਅਰੈਸਟ ਨਹੀਂ ਹੋਇਆ।
ਜੀ। ਹੂੰ।
ਦੂਸਰੇ ਦਿਨ ਜਦੋਂ ਅਸੀਂ ਆਖਿਆ ਕਿ ਹੁਣ ਸਾਡੀ ਪਬਲਿਕ ਜਿਹੜੀ ਆ ਰੋਸ ਦੇ ਵਿੱਚ ਆ, ਜਾਂ ਤਾਂ ਕਾਰਵਾਈ ਕਰੋ ਨਹੀਂ ਤਾਂ ਅਸੀਂ ਰੋਡ ਤੇ ਆਵਾਂਗੇ, ਤਾਂ ਐਸਐਚਓ ਸਾਹਿਬ ਦੇ ਵੱਲੋਂ ਕਿਹਾ ਗਿਆ ਜੀ ਮੈਂ ਚਾਰ ਪੰਜ ਬੰਦੇ ਅਰੈਸਟ ਕੀਤੇ ਆ ਔਰ ਮੈਂ ਕਾਰਵਾਈ ਕਰ ਰਿਹਾ। ਔਰ ਅਗਲੇ ਦਿਨ ਜਦੋਂ ਸਾਡੇ ਪ੍ਰਧਾਨ ਸਾਹਿਬ ਫਿਰ ਜਾ ਕੇ ਉਹਨਾਂ ਨੇ ਆਖਿਆ ਸਾਨੂੰ ਦਿਖਾਓ ਕਿਹੜੇ ਬੰਦੇ ਤੁਸੀਂ ਅਰੈਸਟ ਕੀਤੇ ਆ, ਤਾਂ ਐਸਐਚਓ ਸਾਹਿਬ ਦਾ ਕਹਿਣਾ ਸੀਗਾ ਜੀ ਇਹ ਤੁਹਾਡੇ ਮੈਟਰ ਦੇ ਨਾਲ ਰਿਲੇਟਡ ਜਿਹੜੇ ਬੰਦੇ ਹੀ ਨਹੀਂ ਹੈ, ਇਹ ਸ਼ੱਕ ਦੇ ਆਧਾਰ ਤੇ ਚੱਕੇ ਗਏ ਸੀ ਔਰ ਅਸੀਂ ਉਹਨਾਂ ਨੂੰ ਰਿਹਾ ਕਰ ਦਿੱਤਾ ਹੈ। ਪਰ ਅੱਜ ਜਦੋਂ ਐਸਐਚਓ ਸਾਹਿਬ ਨਾਲ ਸਾਡੀ ਗੱਲਬਾਤ ਹੋਈ ਤਾਂ ਉਹਨਾਂ ਨੇ ਕਿਹਾ ਜੀ ਉਹਨਾਂ ਨੇ ਸੱਤ ਇਕਵੰਜਾ ਦੀਆਂ ਜ਼ਮਾਨਤਾਂ ਕਰਵਾ ਲਈਆਂ ਔਰ ਬਾਹਰ ਦੀ ਬਾਹਰ ਉਹ ਹੋ ਗਏ।
ਅਸੀਂ ਪ੍ਰਸ਼ਾਸਨ ਤੋਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਜੋ ਸਾਡੇ ਨਾਲ ਹੋਇਆ ਹੈ, ਤੁਸੀਂ ਉਹਨਾਂ ਚੀਜ਼ਾਂ ਨੂੰ ਤੁਸੀਂ ਜਿਹੜਾ ਰਿਕਾਰਡ ਵੀ ਕੀਤਾ ਆ, ਮੌਕੇ ਦੇ ਉੱਪਰ ਜਿੰਨੇ ਗਵਾਹ ਹੈਗੇ ਆ ਉਹਨਾਂ ਤੋਂ ਵੈਰੀਫਾਈ ਵੀ ਕਰਿਆ ਆ, ਫਿਰ ਸਾਡੇ ਅਕੋਰਡਿੰਗ ਜੋ ਅਸੀਂ ਦੱਸਿਆ ਆ ਉਹਨਾਂ ਬਿਆਨਾਂ ਦੇ ਆਧਾਰ ਤੇ ਉੱਪਰ ਕਾਰਵਾਈ ਕਿਉਂ ਨਹੀਂ ਕੀਤੀ ਗਈ? ਹਾਲੇ ਤੱਕ ਬੰਦੇ ਅਰੈਸਟ ਨਹੀਂ ਹੋਏਗੇ ਔਰ ਉਹ ਬੰਦੇ ਹਾਲੇ ਤੱਕ ਵੀ ਸਾਡੇ ਬੰਦਿਆਂ ਨੂੰ ਜਿਹੜੇ ਆ ਧਮਕੀਆਂ ਦੇ ਰਹੇ ਆ, ਸਾਡੀ ਸੰਗਤ ਨੂੰ ਧਮਕੀਆਂ ਦੇ ਰਹੇ ਆ ਕਿ ਅਸੀਂ ਇੱਥੇ ਲਿਆ ਕੇ ਜਥੇਬੰਦੀਆਂ ਨੂੰ ਬਿਠਾ ਦੇਣਾ ਹੈ ਜੀ, ਅਸੀਂ ਪਾਸਟਰ ਦੇ ਗਲ ਪੈ ਜਾਣਾ ਹੈ ਜੀ, ਅਸੀਂ ਇਹਨਾਂ ਦੇ ਬੰਦਿਆਂ ਨੂੰ ਮਾਰ ਦੇਣਾ ਹੈ ਜੀ। ਅਗਰ ਕੋਈ ਇਦਾਂ ਦਾ ਘਟਨਾ ਘਟਦੀ ਹੈ ਤਾਂ ਉਹਦਾ ਉਹਦੀ ਜ਼ਿੰਮੇਵਾਰੀ ਜਿਹੜੀ ਉਹ ਪ੍ਰਸ਼ਾਸਨ ਦੀ ਹੋਏ।
ਕੀ ਤੁਹਾਡੀ ਕੀ ਗੱਲ ਹੋਈ ਸੀ ਪਾਸਟਰ ਜੀ ਦੇ ਨਾਲ ਪੇਮੈਂਟ ਦੇ ਬਾਰੇ?
ਸਰ ਸਰ ਸਾਡੀ ਗੱਲ ਹੋਈ ਸੀ ਵੀ ਅਸੀਂ ਅ, ਚੌਦਾਂ ਤਰੀਕ ਨੂੰ ਰਜਿਸਟਰੀ ਕਰਾਣੀ ਸੀਗੀ। ਬੱਤੀ ਲੱਖ ਚਾਲੀ ਹਜ਼ਾਰ ਰੁਪਏ ਦੀ ਅਸੀਂ ਮੰਗ ਕੀਤੀ ਸੀ ਤੇ ਉਹ ਸਾਨੂੰ ਨਹੀਂ ਮਿਲਿਆ। ਸਾਡੀ ਦੂਜੀ ਪਾਰਟੀ ਨਹੀਂ ਆਈ ਤੇ ਸਾਨੂੰ ਨਹੀਂ ਮਿਲਿਆ ਉਹ ਬੱਤੀ ਲੱਖ ਚਾਲੀ ਹਜ਼ਾਰ।
ਜਿਹੜੀ ਇਹ ਜ਼ਮੀਨ ਹੈ, ਇਹਦੇ ਚਾਰ ਹਿੱਸੇਦਾਰ, ਇੱਕ ਤੁਸੀਂ ਜੇ, ਤਿੰਨ ਹੋਰ ਨੇ, ਇੱਕ ਤੁਹਾਡਾ ਭਰਾ, ਇੱਕ ਤੁਹਾਡੀ ਸਿਸਟਰ, ਇੱਕ ਤੁਹਾਡੀ, ਉਹ ਵਿੱਚ ਮੌਜੂਦ ਸੀ ਇਸ ਗੱਲ ਦੇ ਵਿੱਚ?
ਹਾਂਜੀ ਸਰ। ਹਾਂਜੀ। ਹਾਂਜੀ ਹਾਂਜੀ ਸਰ। ਸਰ, ਉਹਨਾਂ ਨੂੰ ਪਤਾ ਸੀਗਾ, ਉਹ ਆਏ ਨਹੀਂ ਜੀ।
ਆਏ ਨਹੀਂ ਉਹ? ਕਿਉਂ ਨਹੀਂ ਆਏ?
ਉਹ ਸਰ, ਇਸ ਗੱਲ ਦਾ ਤਾਂ ਮੈਨੂੰ ਨਹੀਂ ਪਤਾ।
ਚੌਦਾਂ ਤਰੀਕ ਨੂੰ ਕੀਤੀ ਸੀਗੀ, ਤੁਸੀਂ ਉਹਨਾਂ ਨੂੰ ਫੋਨ ਤੇ ਗੱਲ ਕੀਤੀ ਸੀ ਜਾਂ ਬੰਦਾ
ਆ ਫੋਨ ਤੇ ਗੱਲ ਕੀਤੀ ਨਹੀਂ, ਬੰਦਾ ਹੀ ਭੇਜਿਆ ਸੀ, ਫੋਨ ਤੇ ਵੀ ਗੱਲ ਕੀਤੀ ਸੀ।
ਉਹਦੇ ਉਹਦੇ ਨਾਲ ਹੋਈ ਇਹ ਗੱਲ?
ਹਾਂਜੀ ਹਾਂਜੀ।
ਇੱਕ ਨਾ ਤੁਹਾਡੇ ਮਾਤਾ ਜੀ ਇਲਜ਼ਾਮ ਲਾ ਰਹੇ ਆ ਵੀ ਜਿਹੜਾ ਇਕਰਾਰਨਾਮਾ ਸੱਤ ਲੱਖ ਦਾ ਬਿਆਨਾ ਹੋਇਆ ਸੀ, ਉਹ ਸਾਨੂੰ ਨਹੀਂ ਮਿਲਿਆ।
ਹਾਂਜੀ ਸਰ।
ਤੁਹਾਨੂੰ ਮਿਲਿਆ ਜੀ ਸੱਤ ਲੱਖ ਰੁਪਏ?
ਹਾਂਜੀ ਸਰ, ਮਿਲਿਆ।
ਤੁਹਾਨੂੰ ਇਕੱਲੇ ਨੂੰ ਮਿਲਿਆ?
ਮਾਤਾ ਜੀ ਕਹਿ ਰਹੇ ਨਹੀਂ ਮਿਲਿਆ, ਤੁਹਾਡੀ ਸਿਸਟਰ ਵੀ ਕਹਿ ਰਹੀ ਨਹੀਂ ਮਿਲਿਆ, ਬ੍ਰਦਰ ਵੀ ਕਹਿ ਰਹੇ ਨਹੀਂ ਮਿਲਿਆ,
ਨਹੀਂ ਸਰ, ਮਿਲਿਆ। ਨਹੀਂ ਸਰ, ਮਿਲਿਆ। ਮਿਲਿਆ ਸਰ।
ਤੁਹਾਨੂੰ ਇਕੱਲੇ ਨਹੀਂ ਮਿਲਿਆ?
ਨਹੀਂ ਨਹੀਂ ਸਰ, ਸਾਰਿਆਂ ਨੂੰ ਮਿਲਿਆ।
ਝੂਠ ਬੋਲਦੇ ਫਿਰ।
ਹਾਂਜੀ ਸਰ।
ਔਰ ਸਰ, ਇਹਨਾਂ ਦੀ ਵਾਈਫ ਵੀ ਨਾਲ ਖੜੀ ਹੋਈ ਆ, ਤੁਸੀਂ ਇਹਨਾਂ ਨੂੰ ਪੁੱਛ ਸਕਦੇ ਕਿ ਚੌਦਾਂ ਤਰੀਕ ਨੂੰ ਅਸੀਂ ਰਜਿਸਟਰੀ ਦੇ ਲਈ ਇੱਥੇ ਆਏ ਸੀ ਕਿ ਨਹੀਂ ਸੀ ਆਏ, ਔਰ ਇਹਨਾਂ ਨਾਲ ਗੱਲ ਹੋਈ ਸੀ ਕਿ ਨਹੀਂ।
ਹਾਂਜੀ ਭੈਣ ਜੀ, ਚੌਦਾਂ ਤਰੀਕ ਨੂੰ ਤੁਹਾਡੀ ਗੱਲ ਹੋਈ ਸੀ ਪਾਸਟਰ ਜੀ ਦੇ ਨਾਲ?
ਹਾਂਜੀ।
ਕਿੰਨੀ ਪੇਮੈਂਟ ਤੁਹਾਨੂੰ ਦੇਣੀ ਸੀ ਨਾ?
ਬੱਤੀ ਲੱਖ ਤੇ ਚਾਲੀ ਹਜ਼ਾਰ।
ਜਿਹੜਾ ਅਮਾਉਂਟ ਸਾਡੇ ਕੋਲ ਸੀਗਾ ਵੀ ਜੇ ਤਾਂ ਇਹ ਸਾਰੇ ਜਾਣੇ ਆਉਂਦੇ ਤਾਂ ਅਸੀਂ ਟੋਟਲ ਇਹਨਾਂ ਦਾ ਸੱਠ ਲੱਖ ਰੁਪਇਆ ਅਮਾਉਂਟ ਜਿਹੜਾ ਸਾਡਾ ਦੇਣ ਵਾਲਾ ਰਹਿ ਗਿਆ ਸੀ, ਔਰ ਸੱਤ ਲੱਖ ਰੁਪਇਆ ਅਸੀਂ ਪਹਿਲਾਂ ਦੇ ਦਿੱਤਾ ਸੀਗਾ।
ਹਾਂਜੀ
ਜੇ ਤਾਂ ਚਾਰੇ ਜਣੇ ਰਜਿਸਟਰੀ ਕਰਦੇ ਤਾਂ ਪੰਦਰਾਂ ਪੰਦਰਾਂ ਲੱਖ ਰੁਪਇਆ ਸਾਰਿਆਂ ਨੂੰ ਆਉਣਾ ਸੀਗਾ। ਜੇ ਨਾ ਆਉਂਦੇ ਤਾਂ ਅਸੀਂ ਜਿਹੜਾ ਪੰਤਾਲੀ ਲੱਖ ਰੁਪਇਆ ਇਹਨਾਂ ਤਿੰਨਾਂ ਨੂੰ, ਇਹ ਬ੍ਰਦਰ ਨੂੰ, ਇਹਦੇ ਛੋਟੇ ਬ੍ਰਦਰ ਨੂੰ ਔਰ ਇਹਨਾਂ ਦੀ ਮਾਤਾ ਨੂੰ ਅਸੀਂ ਜਿਹੜਾ ਇਹ ਦੇਣਾ ਸੀ।
ਜੀ।
ਹਾਂਜੀ।
ਇੱਕ ਨਾ ਅਹ, ਤੁਹਾਡੇ ਸਾਥ ਜੀ ਉਹ ਨਾ ਇਲਜ਼ਾਮ ਲਾ ਰਿਹਾ ਜੀ ਸੱਤ ਲੱਖ ਦਾ, ਕਹਿੰਦਾ ਸਾਨੂੰ ਨਹੀਂ ਮਿਲਿਆ ਜਿਹੜਾ ਤੁਹਾਡਾ ਇਕਰਾਰਨਾਮਾ ਜ਼ਮੀਨ ਮਿਲਿਆ ਤੁਹਾਨੂੰ ਸੱਤ ਲੱਖ ਰੁਪਏ?
ਹਾਂਜੀ।
ਇਹ ਮਾਤਾ ਤੁਹਾਡੀ ਕੀ ਲੱਗਦੀ ਹੈ ਜਿਹੜੀ ਅਰਨੀ ਵਾਲੇ ਰਹਿੰਦੀ ਹੈ?
ਸੱਸ ਹੈ।
ਸੱਸ ਹੈ।
ਹਾਂਜੀ।
ਤੇ ਜਦੋਂ ਤੁਹਾਡਾ ਇਕਰਾਰਨਾਮਾ ਆਇਆ, ਤੁਸੀਂ ਚਾਰੇ ਮੌਜੂਦ ਸੀਗੇ?
ਹਾਂਜੀ, ਤਿੰਨੇ ਮੌਜੂਦ ਸੀ।
ਉਹ ਮਾਤਾ ਵਿੱਚ ਨਹੀਂ ਸੀ?
ਨਹੀਂ ਹੈਗੀ ਸੀ।
ਇੱਕ ਨਾ ਮਾਤਾ ਕਹਿ ਰਹੀ ਵੀ ਜਦੋਂ ਲੈ ਕੇ ਸੀ ਨਾ ਇਕਰਾਰਨਾਮਾ ਵਾਪਸ ਵੀ ਠੇਕੇ ਤੇ ਜ਼ਮੀਨ ਦੇਣੀ ਸੀ, ਇਹੋ ਜਿਹੀ ਗੱਲ ਹੈ?
ਪਹਿਲਾਂ ਠੇਕੇ ਤੇ ਦਿੱਤੀ ਸੀ।
ਅੱਛਾ, ਪਹਿਲਾਂ ਦਿੱਤੀ ਸੀ, ਹੁਣ ਝੂਠ ਬੋਲਦੇ ਜੀ ਉਹ।
ਹਾਂ ਹਾਂਜੀ।
ਹਾਲਾਂਕਿ ਸਰ, ਮੈਂ ਇੱਥੇ ਇੱਕ ਚੀਜ਼ ਹੋਰ ਕਲੀਅਰ ਕਰ ਦੇਣੀ ਚਾਹੁੰਦਾ, ਸਾਡਾ ਉਸ ਸਾਲ ਦਾ ਠੇਕਾ ਚੱਲ ਰਿਹਾ ਸੀਗਾ, ਹਾਲੇ ਛੇ ਮਹੀਨੇ ਬਾਕੀ ਸੀਗੇ। ਠੇਕੇ ਚੱਲਦਿਆਂ ਚੱਲਦਿਆਂ ਅਸੀਂ ਜਿਹੜਾ ਇਹ ਇਕਰਾਰਨਾਮਾ ਕਰਵਾ ਲਿਆ। ਕਦੇ ਕਦੇ ਵੀ ਦੂਜੀ ਵਾਰੀ ਠੇਕਾ ਨਹੀਂ ਹੁੰਦਾ ਹੁੰਦਾ।
ਸਰ, ਸੌਦਾ ਕਿੰਨੇ ਚ ਹੋਇਆ ਸੀ ਤੁਹਾਡਾ?
ਸਾਡਾ ਸਤਾਹਠ ਲੱਖ ਦੇ ਸੌਦਾ ਹੋਇਆ ਸੀ।
ਸੱਤ ਲੱਖ।
ਸੱਤ ਲੱਖ ਰੁਪਇਆ ਐਡਵਾਂਸ ਦੇ ਵਿੱਚ ਦਿੱਤਾ ਸੀਗਾ, ਸੱਠ ਲੱਖ ਰੁਪਇਆ ਅਸੀਂ ਰਜਿਸਟਰੀ ਟਾਈਮ ਦੇਣਾ ਸੀ।
ਹੁਣ ਤੁਹਾਡੀ ਕਦੋਂ ਰਜਿਸਟਰੀ ਹੈ ਸਰ?
ਸਰ, ਰਜਿਸਟਰੀ ਦਾ ਹੁਣ ਅਸੀਂ ਕਰਵਾਉਣੀ ਸੀ ਚੌਦਾਂ ਨੂੰ, ਪਰ ਹੁਣ ਜਦੋਂ ਪ੍ਰਸ਼ਾਸਨ ਕੋਈ ਕਾਰਵਾਈ ਕਰੂਗਾ, ਸਾਡੀ ਅਮਾਉਂਟ ਵਾਪਿਸ ਆਏਗੀ, ਉਦੋਂ ਹੀ ਹੱਲ ਹੋਊਗਾ। ਨਹੀਂ ਤਾਂ ਸੰਗਤ ਦੇ ਵਿੱਚ ਰੋਸ ਹੈ ਜੀ। ਹਾਲੇ ਅਸੀਂ ਧਰਨਾ ਪ੍ਰਦਰਸ਼ਨ ਕਰਾਂਗੇ, ਜਦੋਂ ਸਾਡਾ ਹੱਲ ਹੋਊਗਾ ਰਜਿਸਟਰੀ ਦਾ, ਉਦੋਂ ਹੀ ਹੋ ਪਾਊਗੀ।
ਜਿਹੜਾ ਤੁਸੀਂ ਧਰਨਾ ਪ੍ਰਦਰਸ਼ਨ ਕਰਨਾ ਜੀ, ਪੱਕੀ ਕੋਈ ਡੇਟ ਹੈ ਕਿ ਜੀ ਇੱਕ ਵਾਰੀ ਖੁੱਲ੍ਹਾ ਟਾਈਮ ਹੀ ਹੈ ਜੀ?
ਨਹੀਂ ਜੀ, ਅਸੀਂ ਕੱਲ ਨੂੰ ਫਾਈਨਲ ਆ, ਅਸੀਂ ਰੋਡ ਦੇ ਉੱਪਰ ਉਤਰਾਂਗੇ ਔਰ ਓਨਾ ਟਾਈਮ ਅਸੀਂ ਹਟਾਂਗੇ ਨਹੀਂ ਜਿੰਨਾ ਟਾਈਮ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾਗਾ। ਜਿੱਦਾਂ ਹੀ ਅਸੀਂ ਜਿੱਦਾਂ ਦੱਸਿਆ ਹੈ ਕਿ ਉਹਨਾਂ ਦੇ ਕੋਲ ਪਿਸਟਲ ਸੀ, ਅਸੀਂ ਚਾਹੁੰਦੇ ਉਹ ਧਾਰਾਵਾਂ ਐਡ ਕੀਤੀਆਂ ਜਾਣ, ਬੰਦੇ ਅਰੈਸਟ ਕੀਤੇ ਜਾਣ, ਉਸ ਤੋਂ ਬਾਅਦ ਸਾਡੀ ਪਬਲਿਕ ਜਿਹੜੀ ਆ ਉਹ ਰੋਡ ਤੋਂ ਉੱਠੇਗੀ। ਓਨਾ ਟਾਈਮ ਅਸੀਂ ਉੱਠਣ ਵਾਲੇ ਨਹੀਂ।